ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ, ਕੋਈ ਵੀ ਨਿਊ ਅਪਡੇਟ ਹੁੰਦਾ ਜੋਬ ਨਾਲ ਰਿਲੇਟਡ, ਚਾਹੇ ਉਹ ਰੈਗੂਲਰ ਵੈਕੈਂਸੀ ਹੋਵੇ, ਚਾਹੇ ਕੰਟਰੈਕਟ ਵੈਕੈਂਸੀ ਹੋਵੇ ਨਾ, ਸਾਰਿਆਂ ਨਾਲੋਂ ਪਹਿਲਾਂ ਨੋਟੀਫਿਕੇਸ਼ਨ ਜੋ ਕਿ ਆਪਣੇ ਚੈਨਲ ਤੇ ਦੇਖਣ ਨੂੰ ਮਿਲਦਾ ਵਾ। ਇਸ ਲਈ ਸਾਡੇ ਚੈਨਲ ਨੂੰ ਜੋ ਵੀ ਮੁੰਡੇ ਕੁੜੀਆਂ ਨਿਊ ਦੇਖ ਰਹੇ ਨੇ, ਪਲੀਜ਼ ਸਬਸਕ੍ਰਾਈਬ ਤੇ ਸ਼ੇਅਰ ਕਰਕੇ ਛੱਡ ਦਿਓ, ਠੀਕ ਹੈ? ਬੈਲ ਆਈਕਨ ਦਾ ਬਟਨ ਆਲ ਕਰਕੇ ਛੱਡ ਦਿਓ, ਤਾਂ ਜੋ ਕੋਈ ਨਿਊ ਨੋਟੀਫਿਕੇਸ਼ਨ ਆਵੇ, ਤੁਹਾਡੇ ਤੱਕ ਲਿੰਕ ਪਹੁੰਚ ਸਕੇ। ਕਿਉਂਕਿ ਜਦੋਂ ਟਾਈਮ ਰਹਿੰਦਾ ਲਿੰਕ ਪਹੁੰਚੇ, ਵਧੀਆ ਹੁੰਦਾ ਹੈਗਾ, ਕਿਉਂਕਿ ਬਾਅਦ ਚੋਂ ਲਿੰਕ ਪਹੁੰਚੇ, ਜਦੋਂ ਡੇਟ ਟੱਪ ਗਈ, ਉਸ ਤੋਂ ਕੋਈ ਫਾਇਦਾ ਨਹੀਂ ਹੈਗਾ, ਹੈ ਨਾ ਜੀ? ਤੇ ਹੁਣ ਆਪਣਾ ਮੇਨ ਥੰਬਨੇਲ ਤੇ ਬੈਂਕ ਆਫ ਵਿੱਚ ਦਫ਼ਤਰੀ ਸਹਾਇਕ, ਸੇਵਾਦਾਰ ਤੇ ਪੀਅਨ ਦੀ ਭਰਤੀ ਆਈ ਹੈ 2025 ਚ, ਠੀਕ ਹੈ? ਬੈਂਕ ਆਫ ਬੜੋਦਰਾ ਵਿੱਚ ਭਰਤੀ ਹੈ, ਠੀਕ ਹੈ ਜੀ। ਇਹਨਾਂ ਜਿਹੜੀ ਉਮਰ ਮੰਗੀ ਹੈ, ਉਮਰ ਮੰਗੀ ਹੈ 18 ਤੋਂ ਲੈ ਕੇ 26 ਸਾਲ ਜਨਰਲ ਵਾਸਤੇ, BC ਵਾਸਤੇ 29 ਸਾਲ, SC ਵਾਸਤੇ 31 ਸਾਲ, ਠੀਕ ਹੈ। ਸਰਕਾਰੀ ਫੀਸ ਜਿਹੜੀ OBC ਹੈ 600 ਰੁਪਈਆ, SC ਦੀ 100 ਰੁਪਈਆ ਤੇ ਕੋਈ ਵੀ ਕੁੜੀ ਹੈ ਕਾਹੀ ਮਰਜ਼ੀ ਕਾਸਟ ਦੀ, ਉਹਦਾ ਹੈਗਾ 100 ਰੁਪਈਆ। ਯੋਗਤਾ ਇਹਨਾਂ ਨੇ ਬਹੁਤ ਘੱਟ ਮੰਗੀ ਹੈ, ਯੋਗਤਾ ਮੰਗੀ ਸਿਰਫ 10ਵੀਂ ਜੀ, ਠੀਕ ਹੈ। 10ਵੀਂ ਵਾਲੇ ਕੋਈ ਵੀ ਭਰ ਸਕਦੇ ਨੇ ਫਾਰਮ, ਕਿਉਂਕਿ ਇਹਨਾਂ ਦਾ ਬਹੁਤ ਸੌਖਾ ਪੇਪਰ ਹੁੰਦਾ, ਸਾਰਾ ਕੁਝ ਸੌਖਾ ਹੀ ਹੁੰਦਾ ਹੈਗਾ, ਤੁਸੀਂ ਐਲੀਜੀਬਲ ਹੋ ਸਕਦੇ ਹੋ, ਠੀਕ ਹੈ ਜੀ। ਤੇ ਸਾਡੇ ਕਿਵੇਂ ਭਰਨਾ, ਕੀ ਗੱਲ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਸਾਡੀ ਵੀਡੀਓ ਲਾਸਟ ਤੱਕ ਜੁੜੇ ਰਹੋ। ਤੁਹਾਨੂੰ ਦਿਖਾਉਣਾ ਨੋਟੀਫਿਕੇਸ਼ਨ ਇਹਨਾਂ ਦਾ। ਆਹ ਲਓ ਜੀ ਨੋਟੀਫਿਕੇਸ਼ਨ, ਜਿਹੜਾ ਕਿ ਅਸੀਂ ਜ਼ੂਮ ਕਰ ਦਈਏ। ਲਓ ਸਰ, ਠੀਕ ਹੈ। ਪੂਰੇ ਪੰਜਾਬ ਦੇ ਵਿੱਚ, ਸੌਰੀ, ਪੂਰੇ ਵਰਲਡ ਦੇ ਵਿੱਚ ਪੋਸਟਾਂ ਨੇ, ਆਪਣੇ ਇੰਡੀਆ ਦੇ ਵਿੱਚ, ਠੀਕ ਹੈ। ਟੋਟਲ ਪੋਸਟ ਕਿੰਨੀ ਹੈ ਜੀ? 500 ਪੋਸਟ ਹੈ। ਆਪਣਾ ਆ ਗਿਆ ਪੰਜਾਬ। ਪੰਜਾਬ 'ਚ ਕਿੰਨੀਆਂ ਪੋਸਟਾਂ ਨੇ? 14 ਪੋਸਟਾਂ ਨੇ। SC ਦੀਆਂ ਚਾਰ ਪੋਸਟਾਂ ਨੇ, ST ਦੀ ਕੋਈ ਪੋਸਟ ਨਹੀਂ, ਠੀਕ ਹੈ ਜੀ। OBC ਦੀਆਂ ਦੋ ਪੋਸਟਾਂ ਨੇ, EWS ਇੱਕ ਪੋਸਟ ਹੈ, ਜਨਰਲ ਦੇ ਸੱਤ ਪੋਸਟਾਂ ਨੇ ਜੀ, ਠੀਕ ਹੈ। ਤੇ ਉਸ ਤੋਂ ਇਲਾਵਾ ਜਨਰਲ ਤੋਂ ਬਾਅਦ ਤਿੰਨ ਪੋਸਟਾਂ ਨੇ ਐਕਸ ਸਰਵਿਸਮੈਨ ਦੀਆਂ, ਠੀਕ ਹੈ ਨਾ ਜੀ। ਤੇ ਉਸ ਤੋਂ ਐਕਸ ਸਰਵਿਸਮੈਨ ਤੋਂ ਬਾਅਦ, ਠੀਕ ਹੈ, ਹੈਂਡੀਕੈਪ ਦੀ ਕੋਈ ਪੋਸਟ ਹੈ ਨਹੀਂ ਗੀ, ਠੀਕ ਹੈ ਜੀ। ਆਹ ਇਹਨਾਂ ਦੀ ਲਿਸਟ ਪਈ ਹੈ। ਉਸ ਤੋਂ ਬਾਅਦ ਆ ਜਾਂਦੇ ਜੀ ਇਹਨਾਂ ਦਾ ਕ੍ਰਾਈਟੇਰੀਏ ਦੇ ਅਨੁਸਾਰ। ਇਹਨਾਂ ਨੇ ਕਿਹਾ ਹੈਗਾ 500 ਪੋਸਟ ਹੈ ਜੀ। ਏਜ ਨੂੰ ਪਹਿਲਾਂ ਦੱਸ ਦਿੱਤੀ, 18 ਤੋਂ ਲੈ ਕੇ 26 ਕਿਹਾ ਇਹਨਾਂ ਨੇ, ਠੀਕ ਹੈ ਨਾ। SC BC ਦੇ ਸਰਟੀਫਿਕੇਟ ਕਿਹਾ ਹੈਗਾ ਇਹਨਾਂ ਨੇ 10ਵੀਂ ਦਾ, ਸਟੈਂਡਰਡ ਦਾ, ਮੈਟ੍ਰਿਕੂਲੇਸ਼ਨ ਦਿੱਤਾ, ਠੀਕ ਹੈ, ਮੈਟ੍ਰਿਕ ਦਾ। ਤੇ ਤੁਸੀਂ ਜਿਹੜੀ ਵੀ ਸਟੇਟ 'ਚ ਰਹਿੰਦੇ ਹੋ, ਠੀਕ ਹੈ, ਜਿਹੜੇ ਕੋਈ ਵੀ ਸੁਣ ਰਿਹਾ ਹੈਗਾ, ਜਿਹੜੇ ਪੰਜਾਬ 'ਚ ਰਹਿੰਦੇ ਪੰਜਾਬੀ, ਠੀਕ ਹੈ, ਜਿਹੜੇ ਜਿਹੜੀ ਸਟੇਟ 'ਚ ਇਹਨਾਂ ਨੂੰ ਜਿਹੜੀ ਲੈਂਗੁਏਜ, ਲੋਕਲ ਲੈਂਗੁਏਜ, ਉਹ ਨਾਲ ਹੋਣੀ ਕੰਪਲਸਰੀ ਹੈ। ਹੁਣ ਗੱਲ ਆ ਇਹਨਾਂ ਸਕੇਲ ਤੇ। ਪੇ ਸਕੇਲ ਕਿੰਨਾ ਜੀ ਇਹਨਾਂ ਦਾ? ਪੇ ਸਕੇਲ ਵਧੀਆ ਇਹਨਾਂ ਦਾ, ਜੇ ਸਟਾਰਟਿੰਗ ਸਕੇਲ ਹੀ ਵਧੀਆ ਹੈਗਾ। ਕਿੰਨਾ ਦੇਣਗੇ ਜੀ? ਇਹ ਦੇਣਗੇ 19,500 ਤੋਂ ਸਟਾਰਟਿੰਗ ਹੈ ਜੀ ਇਹਨਾਂ ਦੀ। ਫਿਰ ਉਸ ਤੋਂ ਹੌਲੀ ਹੌਲੀ ਵਧਾਈ ਜਾਣਗੇ ਤੇ ਕਾਫੀ ਲਾਸਟ ਤੱਕ ਲੈ ਕੇ ਜਾਣਗੇ ਜੀ, 38, 37, 38,000 ਤੱਕ ਲੈ ਕੇ ਜਾਂਦੇ ਨੇ, ਠੀਕ ਹੈ ਜੀ। ਇਹਨਾਂ ਨੇ ਕਿਹਾ ਕਿ ਜਿਹੜੀ ਪੋਸਟ ਹੈ ਕਿ ਬੇਸਿਕ ਜੀ, ਨੋਰਮਲ ਜੀ ਪੋਸਟ ਹੈ, ਪੀਅਨ ਦੀ ਪੋਸਟ ਹੈ, ਠੀਕ ਹੈ ਜੀ, ਤੇ ਰੈਗੂਲਰ ਵੈਕੈਂਸੀਜ਼ ਹੈ, ਠੀਕ ਹੈ। ਐਲੀਜੀਬਿਲਿਟੀ ਦੱਸਤਾ ਕਿ ਜਿਹੜੀ ਐਲੀਜੀਬਿਲਿਟੀ, ਨੈਸ਼ਨੈਲਿਟੀ ਕਿਹਾ ਇਹਨਾਂ ਨੇ, ਠੀਕ ਹੈ, ਇੰਡੀਅਨ ਭਰ ਸਕਦੇ ਤੇ ਹੋਰ ਕੋਈ ਵੀ ਇੰਡੀਆ ਦੇ ਲੋਕ ਨੇ ਯਾਰ, ਜਿਹੜੇ ਵੀ ਇੱਧਰ ਤੋਂ ਰਹਿੰਦੇ ਉਹ ਵੀ ਭਰ ਸਕਦੇ ਨੇ, ਪਰ ਮੇਨ ਤਾਂ ਇੰਡੀਆ ਲਈ ਭਰਨਗੇ। ਤੇ ਰਿਲੈਕਸੇਸ਼ਨ ਦੱਸੀ ਸੀਗੀ ਮੈਂ, SC ਵਾਸਤੇ 5 ਸਾਲ, OBC 3 ਸਾਲ, ਤੇ ਠੀਕ ਹੈ ਨਾ ਜੀ। ਜਿਹੜੇ ਬੈਂਚ ਮਾਰਕਰ 2016 ਐਕਟ ਦੇ ਅੰਡਰ ਹੁੰਦੇ ਨੇ, ਉਹਨਾਂ ਨੂੰ ਹੈਗੇ 10 ਸਾਲ, ਤੇ ਉਹਦੇ ਅੰਡਰ SC BC ਉਹਨਾਂ ਸਾਲ ਵੀ ਜ਼ਿਆਦਾ ਵਧਾ ਦੇਣਗੇ ਇਹ, ਠੀਕ ਹੈ ਜੀ। ਉਹ ਤੁਹਾਨੂੰ ਪਤਾ ਹੀ ਹੈ ਕਿ ਕਿਵੇਂ ਕਿਵੇਂ ਸਿਸਟਮ ਭਰਨਾ ਵਾ।
ਠੀਕ ਹੈ ਜੀ, ਤੁਹਾਨੂੰ ਅੱਗੇ ਲੈ ਚੱਲਦੇ ਇਹਨਾਂ ਦੇ। ਹੁਣ ਉਹਨਾਂ ਨੇ ਹੋਰ ਕੀ ਨੋਟੀਫਿਕੇਸ਼ਨ 'ਚ ਹੋਰ ਕੀ ਦੱਸਿਆ ਹੈਗਾ, ਹੋਰ ਕੀ ਆਪਣੇ ਕੰਮ ਦੀ ਗੱਲ ਤਾਂ ਨਹੀਂ ਹਾਲੇ ਤੱਕ ਦੱਸੀ ਇਹਨਾਂ ਨੇ। ਐਕਸ ਸਰਵਿਸਮੈਨ ਵਾਸਤੇ ਦੱਸਿਆ ਹੈਗਾ ਜੀ, ਠੀਕ ਹੈ। ਆਪਾਂ ਗੱਲ ਕਰਦੇ ਆ ਹੁਣ ਮੇਨ ਗੱਲ ਤੇ ਆਉਣੇ ਆ ਜੀ। ਕਿਹੜੀ ਮੇਨ ਗੱਲ ਆ? ਆਹ ਲਓ ਜੀ, ਇਹਨਾਂ ਨੇ ਕਿਹਾ ਕਿ ਪੇਪਰ ਹੋਊਗਾ ਆਨਲਾਈਨ, ਠੀਕ ਹੈ ਜੀ। 100 ਕੁਐਸਚਨ ਤੇ 100 ਹੀ ਨੰਬਰ ਦਾ ਤੇ 80 ਮਿੰਟ ਦਾ, ਠੀਕ ਹੈ ਜੀ। ਜਿਹਦੇ ਵਿੱਚ ਤੁਸੀਂ, ਠੀਕ ਹੈ, ਦੋ ਤਿੰਨ ਲੈਂਗੁਏਜ, ਦੋ ਲੈਂਗੁਏਜ ਚੁਣ ਸਕਦੇ ਹੋ, ਹਿੰਦੀ ਜਾਂ ਇੰਗਲਿਸ਼। ਪੇਪਰ 'ਚ ਮੇਨ ਗੱਲ ਯਾਦ ਰੱਖਿਓ, ਠੀਕ ਹੈ। ਜਨਰਲ ਨੌਲੇਜ ਕਿਹਾ ਗਿਆ, ਠੀਕ ਹੈ, ਪਹਿਲਾਂ, ਠੀਕ ਹੈ, ਇੰਗਲਿਸ਼ ਦੀ, ਫਿਰ ਕਿਹਾ ਨੇ ਜਨਰਲ ਅਵੇਅਰਨੈਸ ਕਿਹਾ ਜੀ, ਫਿਰ ਮੈਥ ਦੀ ਗੱਲ ਕਿਹਾ, ਫਿਰ ਉਸ ਤੋਂ ਬਾਅਦ ਆਊਗੀ ਰੀਜ਼ਨਿੰਗ 25 ਨੰਬਰ ਦੀ, ਠੀਕ ਹੈ ਜੀ। 25 25 ਤਿੰਨੇ ਹੈਗੇ ਨੇ, ਟੋਟਲ 100 ਬਣ ਜੂਗਾ ਤੇ 80 ਮਿੰਟਾਂ ਦਾ ਪੇਪਰ ਹੈ। ਨੈਗੇਟਿਵ ਮਾਰਕਿੰਗ ਹੈ ਨਹੀਂ ਇਸ ਵਿੱਚ, ਠੀਕ ਹੈ ਜੀ। ਤੇ ਇਹਨਾਂ ਨੇ ਕਿਹਾ ਸਟੇਟ ਵਾਈਜ਼ ਕੀ ਕਿਹਾ ਇਹਨਾਂ ਨੇ, and list of the visual testing according to, ਠੀਕ ਹੈ, ਠੀਕ ਹੈ। ਇਹਨਾਂ ਨੇ ਕਿਹਾ ਜਿਹੜਾ ਵੀ ਉਹੀ ਤੁਹਾਨੂੰ ਦੱਸੀ ਜਿਹੜੀ ਗੱਲ ਪਹਿਲਾਂ ਮੈਂ, ਮੀਡੀਅਮ ਕੋਈ ਸਿਲੈਕਟ ਕਰ ਸਕਦੇ ਹੋ ਜਿਹੜਾ ਜਿਹੜੀ ਸਟੇਟ ਦਾ ਹੈਗਾ, ਠੀਕ ਹੈ ਜੀ। ਜਿਹੜਾ ਵੀ ਪੰਜਾਬ ਦਾ ਪੰਜਾਬੀ ਸਿਲੈਕਟ ਕਰ ਲੂਗਾ, ਜਿਹਦਾ ਜਿਹੜਾ ਜੀ ਕਰਦਾ ਉਹ ਸਿਲੈਕਟ ਕਰ ਸਕਦਾ ਵਾ। ਕੋਈ ਇਹਦੇ ਵਿੱਚ ਦੋ ਰਾਏ ਨਹੀਂ, ਜਿਹਨੂੰ ਡਾਊਟ ਹੋਵੇ ਆ ਦੇਖ ਸਕਦੇ ਹੋ, ਪੰਜਾਬੀ ਵੀ ਸਿਲੈਕਟ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਿਹੜਾ ਐਗਜ਼ਾਮੀਨੇਸ਼ਨ ਸੈਂਟਰ ਹੈ ਤੁਹਾਡਾ, ਐਗਜ਼ਾਮੀਨੇਸ਼ਨ ਸੈਂਟਰ ਕਿਤੇ ਵੀ ਬਣ ਸਕਦਾ ਹੈ। ਤਾਂ ਮੇਰੇ ਹਿਸਾਬ ਨਾਲ CBT test ਹੋਊਗਾ ਜੀ ਇਹਦਾ, ਠੀਕ ਹੈ। ਜਿਹੜੇ ਨੇੜੇ ਤੇੜੇ ਵਾਲੇ ਨੇ, ਬਠਿੰਡੇ ਵਾਲੇ, ਉਹਨਾਂ ਬਠਿੰਡੇ ਹੀ ਬਣੂਗਾ ਜੀ, ਆਦਰਸ਼ 'ਚ, ਠੀਕ ਹੈ ਜੀ, ਆਦੇਸ਼ 'ਚ ਸੋਰੀ। ਤੇ ਉਸ ਤੋਂ ਇਲਾਵਾ ਪੰਜਾਬ 'ਚ ਕਿਤੇ ਵੀ ਬਣ ਸਕਦਾ ਹੈਗਾ, ਇਹ ਗੱਲ ਤੋਂ ਧਿਆਨ ਰੱਖਿਓ, ਆਪਦਾ ਨੇੜੇ ਤੇੜੇ ਦੇਖ ਕੇ ਭਰਿਓ ਬਸ, ਠੀਕ ਹੈ ਜੀ। ਤੇ ਹੁਣ ਆਪਾਂ ਅੱਗੇ ਆਉਂਦੇ ਹਾਂ, ਇਹਨਾਂ ਦਾ ਹੋਰ ਕੋਈ ਇਹਨਾਂ ਨੇ ਕੋਈ ਆਪਣੇ ਕੰਮ ਦੀ ਗੱਲ ਦਿੱਤੀ ਹੋਵੇ। How to apply, ਇਹਨਾਂ ਨੇ ਕਿਹਾ ਕੈਂਡੀਡੇਟ ਤੋਂ ਜਿਹੜਾ ਜੀ ਇਹਨਾਂ ਨੇ ਅਪਲਾਈ ਕਰਨ ਦਾ ਮੈਥਡ ਕਿਹਾ ਹੈਗਾ। ਇਹ ਹਲੇ ਅਪਲਾਈ ਹੋਣਾ ਸਟਾਰਟ ਹੋਇਆ ਨਹੀਂ ਗਾ ਜੀ, ਸਟਾਰਟ ਹੋ ਗਿਆ ਨਾ, ਸਟਾਰਟ ਹੋ ਗਿਆ। ਤੇ ਇਹ ਜਿਹੜਾ ਕੈਫੇ 'ਚ ਭਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਆਪਾਂ ਫੋਨ ਤੇ ਨਹੀਂ ਭਰ ਸਕਦੇ, ਪਹਿਲਾਂ ਫੋਨ ਤੇ ਭਰ ਦਿੰਦੇ ਸੀ, ਹੁਣ ਕੈਫੇ ਤੇ ਹੀ ਭਰਨਾ ਪਊ, ਕਿਉਂਕਿ ਇਹਨਾਂ ਨੇ ਕਿਹਾ ਕਿ ਵੱਡੇ ਪੇਜ ਨੇ ਇਹਦੇ ਤੇ ਵੱਡੀ ਸਕਰੀਨ ਤੇ ਖੁੱਲ੍ਹਣਗੇ, ਠੀਕ ਹੈ ਜੀ। ਕੈਫੇ ਜਾ ਕੇ ਤੁਸੀਂ ਦੱਸ ਸਕਦੇ ਹੋ ਸਾਡਾ ਫਾਰਮ ਭਰ ਦਿਓ ਜੀ, ਠੀਕ ਹੈ ਜੀ। ਆਨਲਾਈਨ ਫਾਰਮ ਹੈ ਇਹ, ਠੀਕ ਹੈ ਨਾ ਜੀ। ਤੇ ਹੋਰ ਕੋਈ ਗੱਲਬਾਤ? ਆ ਗਏ ਹੁਣ ਜੀ ਆਪਾਂ ਇਹਨਾਂ ਦੇ ਪ੍ਰੂਫਾਂ ਤੇ। ਇਹਨਾਂ ਨੇ ਕਿਹਾ ਜੀ 10th certificate, date of birth ਉਹ 'ਚ ਕਲੀਅਰ ਮੈਂਸ਼ਨ ਹੋਣੀ ਚਾਹੀਦੀ ਹੈ। ਐਗਜ਼ਾਮੀਨੇਸ਼ਨ ਹੋਰ ਵੀ ਮਾਰਕ ਵੀ ਤੁਸੀਂ ਲਾ ਸਕਦੇ ਹੋ, ਠੀਕ ਹੈ। ਐਕਸਪੀਰੀਅੰਸ ਤੁਹਾਡੇ ਕੋਲ ਹੈਗਾ, ਉਹ ਵੀ ਤੁਸੀਂ ਲਾ ਸਕਦੇ ਹੋ। ਕੈਟਾਗਰੀ ਸਰਟੀਫਿਕੇਟ ਜ਼ਰੂਰ ਲਾਉਣਾ ਤੁਸੀਂ, ਠੀਕ ਹੈ ਜੀ। PWD ਦੇ ਹੈਂਡੀਕੈਪ ਦਾ ਕੋਈ ਸਰਟੀਫਿਕੇਟ ਤੁਸੀਂ ਉਹ ਵੀ ਲਾ ਸਕਦੇ ਹੋ, ਠੀਕ ਹੈ ਜੀ। ਇਹਨਾਂ ਦੇ ਸਾਰੇ ਜਿਹੜੇ ਹੈਗੇ ਨੇ ਇਹ ਹਾਇਰ ਤੁਸੀਂ ਉਹ 'ਚ ਬਣਾਉਣੇ, ਠੀਕ ਹੈ ਜੀ, ਕੁਆਲਿਟੀ 'ਚ। ਜਿਹੜੀ PDF ਬਣਾਉਣੀ ਹਰ ਕੁਆਲਿਟੀ 'ਚ ਬਣਾਉਣੀ ਇਹਨਾਂ ਦੀਆਂ, ਕਿਤੇ ਛੋਟੀ ਕੁਆਲਿਟੀ ਤੁਸੀਂ ਨਹੀਂ ਦੇ ਸਕਦੇ। ਇਹਨਾਂ ਸਿਗਨੇਚਰ ਵਗੈਰਾ, ਇਹਨਾਂ ਸਾਈਜ਼ ਮੈਂਸ਼ਨ ਕੀਤੇ ਨੇ, ਇਹ ਆਪਣੇ ਕੰਮ ਦੀ ਗੱਲ ਹੈ ਨਹੀਂ, ਕਿਉਂਕਿ ਆਪਾਂ ਇਹ ਬਣਾਉਣੀ ਨਹੀਂ। ਤੁਹਾਨੂੰ ਮੈਂ ਸਾਰਾ ਕੁਝ ਦੱਸ ਚੁੱਕਿਆ ਜੀ, ਠੀਕ ਹੈ ਜੀ। ਤੇ ਜੇ ਕਿਸੇ ਨੂੰ ਸਮਝ ਨਹੀਂ ਆਇਆ ਜੀ, ਠੀਕ ਹੈ, ਵੈਸੇ ਤਾਂ ਸਾਰਾ ਸਮਝ ਆ ਗਿਆ ਮੇਰੇ ਭੈਣਾਂ ਭਰਾਵਾਂ ਨੂੰ, ਫਿਰ ਵੀ ਜੇ ਕਿਸੇ ਨੂੰ ਸਮਝ ਨਹੀਂ ਆਇਆ ਤਾਂ ਤੁਸੀਂ ਆਪਾਂ ਨੂੰ WhatsApp ਕਰ ਸਕਦੇ ਹੋ ਆਹ ਨੰਬਰ ਤੇ, 8694992431। ਨਹੀਂ ਤਾਂ ਆਪਣਾ WhatsApp ਦਾ ਲਿੰਕ, ਜਿਹੜਾ ਗਰੁੱਪ ਦਾ ਲਿੰਕ ਵੀ ਦਿੱਤਾ ਹੋਊਗਾ ਡਿਸਕ੍ਰਿਪਸ਼ਨ 'ਚ, ਉੱਥੇ ਜਾ ਕੇ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। ਠੀਕ ਹੈ, ਬਹੁਤ ਵਧੀਆ ਪੋਸਟਾਂ ਨੇ, ਤੁਹਾਡੇ ਲਈ ਵਧੀਆ ਓਪਰਚੁਨਿਟੀ ਹੈ ਕਿ ਬਹੁਤ ਹੀ ਬੇਸਿਕ ਦੇ ਛੋਟੇ ਲੈਵਲ ਦਾ ਪੇਪਰ ਹੋਊਗਾ, ਕਿਉਂਕਿ ਸਿੱਧਾ ਇੰਟਰਵਿਊ ਰੱਖ ਦਿੰਦੇ ਨੇ ਪਹਿਲਾਂ ਜੀ ਇਹ, ਉਹਦੇ 'ਚ ਚੱਲਦੀਆਂ ਸਿਫਾਰਸ਼ਾਂ। ਜਿਹੜਾ ਹੁਣ ਰਿਟਨ ਪੇਪਰ ਹੋਊਗਾ, ਉਹ 'ਚ ਸਿਫਾਰਸ਼ ਕੋਈ ਨਹੀਂ ਚੱਲਣੀ। ਤੁਹਾਡੇ ਜਿਹੜੇ ਬੱਚੇ ਪੜ੍ਹਨ ਵਾਲੇ ਨੇ, ਸਭ ਤੋਂ ਵਧੀਆ ਲੱਗਣ ਦੇ ਚਾਂਸ ਨੇ, ਠੀਕ ਹੈ ਨਾ ਜੀ? ਇਸ ਕਰਕੇ ਪੋਸਟ ਨੂੰ ਜ਼ਰੂਰ ਫਿਲ ਕਰੋ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸਾਡੀ ਵੀਡੀਓ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਕੇ ਜ਼ਰੂਰ ਛੱਡ ਦਿਓ, ਤਾਂ ਜੋ ਸਾਡਾ ਵੀ ਹੌਸਲਾ ਵੱਧ ਸਕੇ ਤੇ ਤੁਹਾਡੇ ਲਈ ਅਸੀਂ ਆਉਣ ਵਾਲੇ ਟਾਈਮ 'ਚ ਨੈਕਸਟ ਵਧੀਆ ਵਧੀਆ ਅਪਡੇਟ ਲੈ ਕੇ ਆ ਸਕੀਏ। Thank you.